ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਅੱਜ ਦੀ ਸ਼ੁਰੂਆਤ ਹੋ ਰਹੀ ਹੈ 9:15 ਵਜੇ ਤੋਂ। ਮੈਂ ਵੀ ਝਾੜੂ ਝੂੜੂ ਲਾ ਕੇ ਹਟੀ ਆ ਇੱਥੇ, ਆ ਸਾਰਾ ਸਾਫ਼ ਕੀਤਾ ਇੱਥੋਂ ਤੇ ਅੰਦਰ ਝਾੜੂ ਝੂੜੂ ਲਾ ਕੇ ਹਟੀ ਆ। ਅਵਨੀਤ ਰਾਤੀ ਬਿਮਾਰ ਸੀਗੀ। ਅਵਨੀਤ ਰਾਤੀ ਉਹਨੂੰ ਬੁਖਾਰ ਚੜ੍ਹ ਗਿਆ, 10 ਵਜੇ ਬੁਖਾਰ ਚੜ੍ਹ ਗਿਆ। ਜਿਉਂ ਲੱਗੇ ਅਸੀਂ, ਮਤਲਬ ਕਿ 4 ਵਜੇ ਜਦੋਂ ਪਾਠੀ ਲੱਗਾ ਨਾ, ਜਦ ਅਸੀਂ ਮਤਲਬ ਸੁੱਤੇ ਆ। ਉਹ ਤਾਂ ਕਿਤੇ ਬਾਅਦ ਚ ਸੁੱਤੇ ਆ। ਕਦੀ ਇਹਦੇ ਗਰਮ ਪੱਟੀਆਂ ਅਵਨੀਤ ਦੇ ਪਾਪਾ ਇਹਦੇ ਰੱਖਦੇ ਸੀਗੇ ਸਿਰ ਤੇ। ਤੇ ਬਿਮਾਰ ਬਹੁਤ ਜ਼ਿਆਦਾ, ਬੁਖਾਰ ਜਿੱਦਾਂ ਚੜ੍ਹ ਗਿਆ ਇੱਕਦਮ ਹੀ, ਖੰਘ ਨਾਲ ਬੁਰਾ ਹਾਲ ਇਹਦਾ। ਤੇ ਹੁਣ ਬਸ ਮੈਂ ਵੀ ਥੋੜ੍ਹਾ ਕੁ ਟਾਈਮ ਹੀ ਹੋਇਆ ਮੈਨੂੰ ਵੀ ਉੱਠੀ ਨੂੰ। ਹਟ ਜਾ, ਭੂਆ ਗਈ ਉਹ ਦੁੱਧ ਲੈਣ ਤੇ ਅਵਨੀਤ ਦੇ ਪਾਪਾ ਸੁੱਤਾ ਪਿਆ ਆ ਅਜੇ ਵੀ। 9:15 ਹੋ ਗਏ, ਇਹਦਾ ਧੁੱਪ ਬਹੁਤ ਜ਼ਿਆਦਾ ਚੜ੍ਹ ਗਈ ਤੇ ਸੁੱਤਾ ਪਿਆ ਕਿਉਂਕਿ ਸਾਰੀ ਰਾਤ ਰਾਤੀ ਜਾਗਦੇ ਰਹੇ। ਸੋ ਤਾਂ ਕਰਕੇ ਹੁਣ ਥੋੜ੍ਹਾ ਕੁ ਉੱਦਾਂ ਆਰਾਮ ਆ ਅਵਨੀਤ ਨੂੰ। ਅੱਜ ਵੀ ਇਹਨੂੰ ਦਵਾਈ ਉੱਦਾਂ ਦਵਾਉਂਦੇ ਆ। ਤੇ ਅੱਜ ਹੈਗਾ ਮੇਰੀ ਅਵਨੀਤ ਦਾ ਬਰਥਡੇ, ਸਾਰੇ ਜਣੇ ਵਿਸ਼ ਕਰ ਦਿਓ ਕਮੈਂਟਾਂ 'ਚ। ਤੇ ਅਵਨੀਤ ਦਾ ਅੱਜ ਬਰਥਡੇ ਆ, ਵਿਚਾਰੀ ਬਿਮਾਰ ਹੋ ਗਈ। ਆਹ ਕੀ ਕਰੀ ਜਾਂਦਾ ਆ? ਭੂਆ ਦੁੱਧ ਲੈਣ ਗਈ, ਉਹ ਆਹ ਆਂਦੀ ਪਈ ਤੁਰੀ, ਤੁਹਾਨੂੰ ਦਿਖਾਣੀ ਆ। ਆਹ ਦੇਖੋ ਦੀਦੀ, ਆਹ ਤੁਰੀ ਆ, ਆਹ ਆਂਦੀ ਪਈ ਤੁਰੀ ਆ। ਹੁਣ ਮੈਂ ਝਾੜੂ ਝੂੜੂ ਉੱਦਾਂ ਲਾਤਾ ਆ ਸਾਰਾ ਕੰਮ, ਭਾਂਡੇ ਰਹਿੰਦੇ ਆ ਧੋਣੇ ਨੂੰ, ਭਾਂਡੇ ਮੈਂ ਕਿਹਾ ਬਾਅਦ ਚ ਧੋਣੀ ਆ। ਇੱਕ ਰੋਟੀ ਬਣਾਉਣੀ, ਰੋਟੀ ਬਾਅਦ ਚ ਬਣਾਉਣੀ ਆ। ਰੋਟੀ ਹੁਣ ਸਵੇਰੇ ਨਹੀਂ ਅਜੇ ਬਣਾਉਣੀ, ਅਟ ਕੇ ਬਣਾਉਣੀ ਆ 10 ਕੁ ਵਜੇ ਤਾਂ ਕਿ 11। ਤੇ ਸਾਗ ਸਾਨੂੰ ਰਾਤੀ ਫੇਰ ਆ ਗਿਆ ਸੀਗਾ ਉਹ ਭੂਆ ਹੁਣਾਂ ਦਿਓ, ਸਾਗ ਹੀ ਖਾਈ ਜਾਂਦੇ ਆ ਅਸੀਂ ਤਾਂ। ਨਹੀਂ, ਉਦੋਂ ਕੜ੍ਹੀ ਵੀ ਬਣਾਈ ਸੀਗੀ ਮੈਂ ਕੱਲ੍ਹ, ਪਕੌੜਿਆਂ ਵਾਲੀ ਕੜ੍ਹੀ ਬਣਾਈ ਸੀਗੀ। ਅਵਨੀਤ, ਧੁੱਪੇ ਬਹਿ ਜਾ ਪੁੱਤ। ਤੇ ਰਾਤੀ ਵੀ ਅਵਨੀਤ ਨੂੰ ਮੈਂ ਜਿੱਦਾਂ ਆਪਣੇ ਕੋਲੇ ਪਾ ਲਿਆ, ਮੇਰੇ ਕੋਲੇ ਸੁੱਤੀ ਹੋਈ ਸੀਗੀ ਇਹ।
ਮੰਮਾ, ਅੱਜ ਵੀ ਮੈਂ ਤੁਹਾਡੇ ਨਾਲ ਹੀ ਸੌਣਾ।
ਆਹੋ, ਤੇ ਰਾਤੀ ਮੇਰੇ ਕੋਲੇ ਸੁੱਤੀ ਹੋਈ ਸੀਗੀ। ਫਿਰ ਇਹਨੂੰ ਅਲੱਗ ਤੋਂ ਰਜਾਈ ਕੱਢ ਕੇ ਦਿੱਤੀ ਅਸੀਂ, ਪੇਟੀ ਦੇ ਵਿੱਚੋਂ ਕੱਢੀ ਮੈਂ ਅਲੱਗ ਤੋਂ, ਜਿੱਦਾਂ ਰਜਾਈ ਕੱਢ ਕੇ ਦਿੱਤੀ। ਬਹੁਤ ਬੁਰਾ ਹਾਲ ਸੀ ਵਿਚਾਰੀ ਦਾ ਇਹਦਾ। ਰਾਤੀ ਤਾਂ ਰੋਣ ਲੱਗ ਪਏ ਸਾਰੇ, ਮੈਂ ਵੀ, ਭੂਆ ਵੀ, ਪ੍ਰਦੀਪ ਵੀ। ਐ ਬਤਾਸਾ ਮਾਰੂੰਗੀ ਮੈਂ, ਹਟ ਜਾ ਮੈਕੂ। ਉਹ ਆਈ ਆ ਭੂਆ ਦੁੱਧ ਲੈ ਕੇ। ਤੇ ਇਹਦੀ ਫਿਰ ਮੈਂ ਕਿਹਾ ਮੈਡਮ ਨੂੰ ਅੱਜ ਮੈਂ ਫੋਨ ਕਰ ਦਿੰਨੀ ਆ ਤੇ ਉਹਨੂੰ ਕਹਿਣਾ ਵੀ ਅਜੇ ਨੀ ਤਬੀਅਤ ਨਹੀਂ ਸਹੀ ਹੈਗੀ ਇਹਦੀ, ਭਾਈ ਛੁੱਟੀਆਂ ਦੇ ਦਿਓ ਹੋਰ। ਐਵੇਂ ਨਾ ਕਰ, ਉਹ ਟੋਕਰੇ ਚ ਪਿਆ, ਉਹ ਲੱਗਿਆ ਝੂਟੇ ਦੇਣ। ਦੱਸਾਂ, ਬਹੁਤ ਆਊ ਆਊ ਲੱਗਾ ਕਰਨ। ਇਹਨੂੰ ਲੈ ਕੇ ਜਾਣਾ, ਦਵਾਈ ਇਹਨੂੰ ਦੇਣੀ, ਇੱਕ ਇਹਨੂੰ ਸਟੀਮ ਦਵਾਉਣੀ ਆ। ਫਿਰ ਲੈ ਕੇ ਚੱਲਦੇ ਆ, ਨਾਲ ਦੇਖਦੇ ਆ ਕਿਆ ਕਰਨਾ ਕੰਮ। ਕੱਲ੍ਹ ਮੈਂ ਨਹਾ ਲਈ, ਸਿਰ ਸੁਰ ਧੋ ਲਿਆ, ਮੇਰਾ ਰਿਲੈਕਸ ਫੀਲ ਹੋਇਆ, ਮੇਰੇ ਵਾਲ ਐਨ ਗੁੰਝਲਾਂ ਗੰਝਲਾਂ ਪਈਆਂ ਸੀਗੀਆਂ।
ਮੰਮਾ।
ਸ਼ਾਮ ਨੂੰ ਜਾਣਾ, ਮਾੜਾ ਮੋਟਾ ਸੈਲੀਬ੍ਰੇਸ਼ਨ ਕਰਾਂਗੇ, ਜਿੱਦਾਂ ਮੇਰਾ ਕੀਤਾ ਸੀਗਾ, ਮਾੜਾ ਮੋਟਾ ਸੈਲੀਬ੍ਰੇਟ ਕਰਾਂਗੇ ਅਵਨੀਤ ਦੇ ਬਰਥਡੇ ਦਾ।
ਨਹੀਂ ਮੰਮਾ।
ਸੁੱਕੀ ਖੰਘ ਆ, ਮੈਂ ਕਹਿੰਦੀ ਹਫ਼ਤਾ ਹੀ ਹੋ ਗਿਆ ਹੁਣ, ਹਫ਼ਤਾ 10 ਦਿਨ ਹੋ ਗਏ ਹੁਣ ਲਗਾਤਾਰ ਖੰਘ ਖੰਘ। ਇਹ ਤਾਂ ਹੈ ਅਕਸਰ ਨੂੰ ਬੱਚਾ ਆ, ਫੇਰ ਵੀ ਢਿੱਡੋਂ ਜ਼ੋਰ ਲੱਗਦਾ ਕਿੰਨਾ। ਰਾਤੀ ਨੂੰ ਦਾ ਸਟੀਮ ਵੀ ਦਿੱਤੀ ਆ। ਲਓ ਜੀ, ਹੁਣ ਅਸੀਂ ਚੱਲੇ ਆ, ਰੋਟੀ ਪਾਣੀ ਖਾ ਲਿਆ, ਭੂਆ ਉਹ ਲੰਮੀ ਪਈ ਉਹ ਆ ਤੇ ਮੈਂ ਹੈਗੀ ਆ ਇੱਧਰ। ਖੈਰ।
ਤੇ ਹੁਣ ਅਸੀਂ ਚੱਲੇ ਆ, ਥੋੜਾ ਕੁ ਸਮਾਨ ਲੈ ਕੇ ਆਣਾ, ਅਵਨੀਤ ਨੇ ਇੱਕ ਦਵਾਈ ਦਵਾਣੀ ਆ। ਤੇ ਅੱਜ ਮੈਂ ਆਹ ਵਾਲਾ ਸੂਟ ਕੱਢ ਕੇ ਵੇਅਰ ਪਾ ਲਿਆ, ਵੇਅਰ ਕੀਤਾ ਇਹਨੂੰ, ਪਰ ਵਾਲ ਜੇ ਬਹੁਤ ਪਏ ਆ। ਨਾਲੇ ਮੈਂ ਪਾਈ ਆ ਪੰਜਾਬੀ ਜੁੱਤੀ ਆ। ਓਕੇ, ਬਾਏ, ਟਾਟਾ। ਆ ਸਾਡੀ ਗੱਡੀ, ਗੱਡੀ ਇਹਨੂੰ ਸੇਕ ਕਾਹਦੇ ਮਾਰਦੀ ਆ?
ਧੁੱਪੇ ਖੜੀ ਸੀ। ਕੁੰਡਾ ਤਾਂ ਲਾ ਲੈ।
ਉਹ ਲਾ ਲੈਣੀ ਐ। ਨਾਲੇ ਅੱਜ ਮੈਂ ਕੀਤੀ ਆ ਪੋਨੀਟੇਲ, ਬਹੁਤ ਟਾਈਮ ਬਾਅਦ ਕੀਤੀ ਆ ਅੱਜ ਮੈਂ ਪੋਨੀ। ਸੋ ਇੱਥੇ ਰੱਖ ਲੈ ਪੁੱਤ ਪਿੱਛੇ। ਰੋਟੀ ਪਾਣੀ ਅਸੀਂ ਖਾ ਲਿਆ ਸੀਗਾ, ਖਾ ਖੂ ਕੇ ਰੈਸਟ ਰੁਸਟ ਕੀਤੀ ਆ। ਹੁਣ ਅਸੀਂ ਚੱਲੇ ਆ, ਜਾਂਦੇ ਪਏ ਆ। ਆ ਦੇਖੋ।
ਟਾਕੀ ਨਹੀਂ ਮੈਨੂੰ ਲੱਗਦਾ ਲੱਗੀ ਹੋਈ।
ਉਹ ਪਿਛਲੀ ਲੱਗਦਾ, ਮੇਰੀ ਤਾਂ ਇੱਧਰ ਲੱਗੀ ਉਹ ਆ।
ਕਿਹੜੀ ਅਬੂ ਵਾਲੀ?
ਆ ਬਾਬਾ ਜਵਾਹਰ ਸਿੰਘ ਜੀ ਗੁਰਦੁਆਰਾ। ਅਵਨੀਤ ਦੀ ਉਦੋਂ ਨਾ ਦਵਾਈ ਲਈ ਸੀਗੀ, ਪਰ ਉਹਦੇ ਨਾਲ ਫੇਰ ਬਿਲਕੁਲ ਵੀ ਅਵਨੀਤ ਨੂੰ ਆਰਾਮ ਨਹੀਂ ਆਇਆ, ਕੋਈ ਫਰਕ ਨਹੀਂ ਪਿਆ।
ਰਾਤੇ ਸੁੱਤਾ ਹੀ ਨਹੀਂ ਹੈਗਾ।
ਰਾਤੀ ਅਸੀਂ ਸੁੱਤੇ ਨਹੀਂ ਹੈ, ਪਤਾ ਕਿੰਨਾ ਬੁਰਾ ਹਾਲ। ਅਵਨੀਤ ਦੇ ਪਾਪਾ ਕਦੀ ਰੋਇਆ ਨਹੀਂ ਸੀ, ਰਾਤੀ ਇਹ ਵੀ ਰੋਇਆ ਕੁੜੀ ਦੀ ਕੰਡੀਸ਼ਨ ਦੇਖ ਕੇ। ਬੁਖਾਰ ਬਹੁਤ ਤਪਦੀ ਸੀਗੀ, ਬਹੁਤ ਜ਼ਿਆਦਾ। ਮੈਂ ਨਾ ਗਰਮ ਪਜਾਮਾ ਪਾਇਆ ਸੀ, ਇਹਨੇ ਨਾ ਮੇਰੀ ਲੱਤ 'ਤੇ ਲੱਤ ਏਦਾਂ ਰੱਖ ਦਿੱਤੀ, ਬਸ ਮੇਰੇ ਪੈਰ ਰੱਖਿਆ ਇਹਨੇ। ਤੇ ਉਹ ਆਏ ਆ ਇੰਨਾ ਸੇਕ ਮਾਰੇ ਵੀ ਜਿੱਦਾਂ ਕਿਤੇ ਆਹ। ਫਿਰ ਰਾਤੀ ਉੱਠ ਕੇ ਇਹਦੇ ਵਿਚਾਰੀ ਤੇ ਪੱਟੀਆਂ ਕੀਤੀਆਂ, ਫਿਰ ਭੂਆ ਵੀ ਆਈ, ਭੂਆ ਵੀ ਰੋਣ ਲੱਗ ਪਈ। ਬਹੁਤ ਮਾੜਾ ਹਾਲ ਸੀਗਾ। ਹੁਣ ਵੀ ਹੈਗਾ ਬੁਖਾਰ ਇਹਨੂੰ, ਪਰ ਥੋੜਾ ਆ, ਰਾਤੀ ਬਹੁਤ ਸੀ।
ਪਤਾ ਕਿਆ ਗੱਲ ਹੈ?
ਹਾਂ।
ਜੇ ਨਿਆਣਾ ਢਿੱਲਾ ਨਾ, ਉਹਨੂੰ ਰਾਤ ਹੋਣ ਤੋਂ ਪਹਿਲਾਂ ਇੱਕ ਵਾਰ ਡਾਕਟਰ ਨੂੰ ਦਿਖਾ ਲਓ।
ਸਹੀ ਗੱਲ ਆ। ਅਸੀਂ ਪਹਿਲਾਂ ਰਾਤੀ ਚੱਲੇ ਸੀਗੇ ਵੀ ਅਸੀਂ ਹੁਣ 2-2:30 ਵਜੇ ਰਾਤ ਨੂੰ ਜਾਣਾ ਵੀ ਕਿਹਦੇ ਕੋਲ ਸੀਗਾ, ਹਨਾ? ਕਿਹੜਾ ਡਾਕਟਰ ਸੀਗਾ ਇੱਥੇ? ਜਿਹੜੇ ਨਾ ਪਿੰਡ ਦੇ ਡਾਕਟਰ ਆ, ਉਹ ਮਤਲਬ ਕਿ ਇੱਕ ਤਾਂ ਚਲੋ ਸਰਪੰਚ ਆ, ਉਹਨੂੰ ਫੇਰ ਡਬਲ ਡਿਊਟੀ ਕਰਨੀ ਪੈਂਦੀ ਆ। ਇੱਥੇ ਜਿੱਦਾਂ ਦੁਕਾਨ ਕਰਦੇ ਆ, ਪਿੰਡ ਉਹਨਾਂ ਦਾ ਹੋਰ ਆ। ਆਹੋ ਪੱਪੀ, ਇਹ ਤੁਹਾਨੂੰ ਪੱਪੀ ਦਿਖਾਣੀ ਆ। ਆਹ ਦੇਖੋ ਛੋਟੇ ਛੋਟੇ ਨਿਆਣੇ।
ਮੈਂ ਇਹੀ ਦੇਖਿਆ ਵੀ ਸਾਡਾ ਮੈਕੂ ਦੇਖ ਲੈ ਕਿੱਦਾਂ ਨਾ ਢਿੱਲਾ ਹੋ ਜਾਂਦਾ ਇਹ ਸਾਲੇ ਠੰਡ ਦੇ ਵਿੱਚ। ਦੇਖ ਲੈ, ਅਸੀਂ ਉਹਨੂੰ ਕਿੱਦਾਂ ਲੁਕੋ ਕੇ ਰੂੰ, ਮੈਂ ਕੱਲ ਦੇਖ ਲੈ ਇੱਕ ਰਜਾਈ ਰੂੰ ਦੀ ਉਹਨੂੰ ਸਿੱਟ ਦਿੱਤੀ ਥੱਲੇ।
ਆਹੋ।
ਮੈਂ ਕਿਹਾ ਠੰਡ ਨਾ ਲੱਗੇ।
ਉਹ ਨਾ ਤੁਹਾਨੂੰ ਮੈਂ ਦਿਖਾਉਂਗੀ, ਉਹ ਨਾ ਕਿੱਡੀ ਉੱਚਾ, ਮਤਲਬ ਕਿ ਉੱਚਾ ਜਿਹਾ ਉਹਦਾ ਬਣਾਏ ਆ ਦੂਆ, ਕਾਫੀ ਉੱਚਾ ਜਿਹਾ ਬਣਾਇਆ ਜਿੱਦਾਂ ਇੱਟਾਂ ਚਿਣ ਚੁਣ ਕੇ। ਉਹ ਪਤਾ ਨਹੀਂ ਕਿੱਥੋਂ ਬਾਹਰ ਨਿਕਲ ਆਉਂਦਾ। ਭੂਆ ਕਹਿੰਦੀ ਰਾਤੀ ਮੇਰੇ ਮੰਜੇ ਤੇ ਕਹਿੰਦੀ ਟੱਪਦਾ ਸੀਗਾ। ਹੋਰ ਕਹਿੰਦੀ ਮੈਂ ਸੌਣੇ ਨਹੀਂ ਦਿੱਤਾ।
ਉਹ ਦੇਖ ਲੈ ਨਸਲੀ ਕੁੱਤਾ।
ਹਾਂ।
ਉਹ ਕਿੱਦਾਂ ਛੇਤੀ ਬਿਮਾਰ ਹੋ ਜਾਂਦਾ ਨਾ। ਇਹ ਦੇਖ ਲੈ ਠੰਡ ਦੇ ਵਿੱਚ ਏਦਾਂ ਫਿਰੀ ਜਾਂਦੇ ਆ।
ਹਾਂ। ਹੁਣ ਜਿੱਦਾਂ ਜਿੱਦਾਂ ਠੰਡ ਆਣੀ ਨਾ, ਇਹਨਾਂ ਦੇ ਨੱਕ ਨੂੰ ਦੂਆ ਪੈਣਾ। ਹੁਣ ਅਸੀਂ ਜਾਂਦੇ ਪਏ ਆ ਸਿੰਘਪੁਰ ਨੂੰ। ਤੇਲ ਉਹਦਾ ਰਾਤੀ ਵੀ ਪਾਇਆ ਸੀਗਾ, ਪਰ ਤੇਲ ਦਾ ਪਤਾ ਨਹੀਂ ਹੁੰਦਾ, ਹੁਣ ਫੇਰ ਅਸੀਂ ਪਵਾ ਲਿਆ। ਹੁਣ ਜਾਂਦੇ ਪਏ ਅਸੀਂ ਸਿੰਘਪੁਰ, ਉਹ ਕਰਾਂਦੇ ਪਏ ਆ ਨਾ।
ਉੱਤਰ ਕੇ ਆ ਜਾ।
ਅਵਨੀਤ ਦੇ ਪਾਪਾ ਦੋਸਤ ਮਿਲ ਗਏ।
ਗੱਲਬਾਤ ਬਣਾਤੀ ਅੱਜ ਤਾਂ ਭਰਾਵਾ, ਨਾ ਬਣਾ, ਕੱਪੜੇ ਕੁੱਪੜੇ ਦੇਖ ਲੈ ਕਿੱਦਾਂ ਦੇ ਆ। ਨਮਸਤੇ ਭਾਬੀ।
ਹੋਰ।
ਇਹ ਸੀਗੇ ਜੀ ਅਵਨੀਤ ਦੇ ਪਾਪਾ ਦੇ ਦੋਸਤ।
ਮੰਗੂਬਰ ਤੋਂ ਹੈ, ਮੰਗੂਬਰ ਦਾ ਕਾਲਾ।
ਅੱਛਾ, ਤੇ ਹੁਣ ਅਸੀਂ ਜਾਂਦੇ ਪਏ ਹਾਂ ਦਵਾਈ ਲੈਣ। ਅਸੀਂ ਪਹਿਲਾਂ ਸੋਚਿਆ ਕਿ ਪਹਿਲਾਂ ਅਸੀਂ ਦਵਾਈ ਲੈ ਲੈਂਦੇ ਆ, ਤੇ ਕਿਉਂਕਿ ਅਵਨੀਤ ਦੀ ਸਿਹਤ ਨਾ ਹੁਣ ਮੂਹਰੇ ਰਾਤ ਆ, ਗੜ੍ਹਸ਼ੰਕਰ ਨੂੰ ਜਾਣਾ ਤੇ ਇੱਧਰ ਹੈਗੇ ਆ ਨਾ ਬੂਟੇ ਬਾਟੇ ਸਭ ਕੁਝ ਜ਼ਿਆਦਾ ਹਨਾ, ਇੱਧਰ ਸਭ ਤੋਂ ਜ਼ਿਆਦਾ ਬੂਟੇ।
ਜ਼ਮੀਨ ਵੀ ਵਧੀਆ, ਪਰ ਇੱਧਰ ਪਾਣੀ ਦੀ ਕਮੀ ਹੈ।
ਪਾਣੀ ਦੀ ਕਮੀ ਆ, ਬੂਟੇ ਲੋਕਾਂ ਨੇ
ਹੁਣ ਜਿੱਦਾਂ ਲੋਕਾਂ ਨੇ ਅੱਗੇ ਤਾਂ ਨਾ ਉਹਨੇ ਉਜਾੜ ਹੁੰਦਾ ਤਾ, ਬਰ ਹੁੰਦੀ ਸੀ ਖੜੀ।
ਹੋ ਜਾਂਦਾ।
ਲੋਕਾਂ ਨੇ ਖੇਤ ਬਣਾ ਲਏ ਇੱਧਰ, ਮਤਲਬ ਇਹ ਸਾਰਾ ਏਰੀਆ ਇੱਧਰ ਮਤਲਬ ਗੁੱਜਰਾਂ ਚੌਧਰੀਆਂ ਦੇ ਪਿੰਡ, ਚੌਧਰੀਆਂ ਦੇ ਪਿੰਡ ਇੱਧਰ ਸਾਰੇ ਪਹਾੜ, ਪਹਾੜੀ ਏਰੀਆ। ਇੱਕ ਪਹਾੜ ਕਿਲੋ 1.5 ਕਿਲੋਮੀਟਰ ਦਾ ਪਹਾੜ ਚ ਸ਼ੁਰੂ ਆਉਂਦੇ ਆ।
ਆਹ ਹੁਣ ਟਰੱਕਾਂ ਵਾਲਿਆਂ ਨੇ ਆਹ ਸੜਕ ਭੰਨਣੀ ਆ ਮੈਨੂੰ ਲੱਗਦਾ। ਆ ਮੋਗਾ ਚੱਲਦਾ, ਵਿਚਾਰੀ ਇੱਥੋਂ ਪਾਣੀ ਪੀਂਦੀ ਪਈ ਆ। ਇੱਥੇ ਬੜਾ ਪਾਣੀ ਆਇਆ ਸੀਗਾ ਹਨਾ ਅਵਨੀਤ ਦੇ ਪਾਪਾ, ਜਦ ਇੱਥੋਂ ਪਾਣੀ ਆਉਂਦਾ ਸੀਗਾ ਸਾਰਾ ਹੀ।
ਆਹੋ।
ਉਧਰ ਫੇਰ ਸਾਰੇ ਬੰਨ ਬੁੰਨ ਇੱਥੋਂ ਤੋੜ ਦਿੱਤੇ ਆ ਤੁੱਕਾ ਇੱਧਰੋਂ। ਹਾਏ, ਆਸਮਾਨ ਕਿੰਨਾ ਸੋਹਣਾ ਲੱਗਦਾ ਪਿਆ।
ਆ ਭੁੱਕੀ ਦਾ ਇੱਥੇ ਜੁਗਾੜ ਬਣਨ ਲੱਗ ਪਿਆ।
ਕਿੱਥੇ?
ਪਸ਼ੂਆਂ ਵਾਲੀ ਭੁੱਕੀ ਨਹੀਂ ਹੁੰਦੀ ਜਿਹੜੀ?
ਆਹੋ, ਇੱਥੇ?
ਆਹੋ।
ਅੱਛਾ। ਹੁਣ ਦੇਖੋ ਆਸਮਾਨ ਕਿੰਨਾ ਸੋਹਣਾ ਲੱਗਦਾ। ਪਹੁੰਚ ਚੱਲੇ ਜੀ ਅਸੀਂ ਬਸ ਸਿੰਘਪੁਰਾ। ਓਏ, ਰਸ਼ ਕਿੰਨਾ ਆਇਆ।
ਰਸ਼ ਇੱਥੇ ਤੇ ਰਹਿੰਦਾ।
ਰਸ਼ ਹੈਗਾ ਹੀ ਬਹੁਤ। ਲਓ ਜੀ, ਦਵਾਈ ਅਸੀਂ ਲੈ ਲਈ, ਦਵਾਈ ਵੀ ਲਾ ਲਈ। ਅਵਨੀਤ ਦੇ ਲੱਗਾ ਟੀਕਾ, ਅਵਨੀਤ ਰੋਂਦੀ ਸੀਗੀ। ਉਹ ਕਹਿੰਦਾ ਸੀ ਡਾਕਟਰ ਕਿ ਮਤਲਬ ਟੀਕੇ ਦੇ ਨਾਲ ਜ਼ਿਆਦਾ ਆਰਾਮ ਜਲਦੀ ਆਊਗਾ, ਤਾਂ ਕਰਕੇ ਫਿਰ ਅਸੀਂ ਟੀਕਾ ਲਗਵਾ ਦਿੱਤਾ। ਹੁਣ ਜਾਂਦੇ ਪਏ ਆ ਅਸੀਂ, ਟਾਈਮ ਲੱਗ ਗਿਆ, ਰਸ਼ ਬਹੁਤ ਸੀਗਾ। ਰਸ਼ ਹੁੰਦਾ ਹੀ ਹੁੰਦਾ ਟੋਟਲੀ, ਜਦ ਮਰਜ਼ੀ ਆ ਜਾਓ ਰਸ਼ ਹੁੰਦਾ। ਕਦੀ ਕਹੋ ਜੇ ਮਤਲਬ ਦੁਪਹਿਰ ਦੁਪਹਿਰ ਨੂੰ, ਨਹੀਂ ਤਾਂ ਰਸ਼ ਹੁੰਦਾ ਹੁੰਦਾ। ਆਹ ਸੜਕ ਕਿੱਦਾਂ ਦੀ? ਆਹ ਗੁਰਦੁਆਰਾ ਸਾਹਿਬ ਆ, ਅਸੀਂ ਰੁਕੇ ਆ ਇੱਥੇ ਤੇ ਇਹਦਾ ਦੋਸਤ ਜਿਹਾ ਉਹ ਆ ਰੁਕਿਆ ਆ, ਅਵਨੀਤ ਦੇ ਪਾਪਾ ਦਾ। ਤੇ ਕਿਹੜਾ ਦੇਖਣਾ? ਦੇਖ, ਤੈਨੂੰ ਕਹਿੰਦੀ ਆ। ਦੇਖ, ਤੂੰ ਦੇਖ, ਦੇਖ, ਪੁੱਛ।
ਲੈ ਲਓ, ਲੈ ਲਓ।
ਮੈਂ ਚੱਲੀ।
ਚੱਲ ਫਿਰ। ਬਹੁਤ ਹੋ ਗਿਆ, ਮੈਂ ਕੀ ਰਹਿੰਦਾ। ਬੋਲਣ 40 ਰੁਪਏ ਦਾ।
ਨਾ, ਇੱਕੋ ਹੀ ਬਹੁਤ ਆ। ਹਾਂ। ਆ ਲਓ ਜੀ, ਲੈ ਲਿਆ ਸਮਾਨ, ਕੇਕ ਕੂਕ ਸਭ ਕੁਝ ਲੈ ਲਿਆ। ਹਾਕ ਖਾਣ ਲਗਾਉਣ ਲੱਗਾ ਆ। ਇਹ ਜੀ ਗੜ੍ਹਸ਼ੰਕਰ। ਉਹ ਪਿੱਛੇ ਬੇਕਰੀ ਸੀਗੀ, ਅਸੀਂ ਉੱਥੋਂ ਹੀ ਲਈਦਾ ਸਮਾਨ। ਇਹਨਾਂ ਦਾ ਵਧੀਆ ਹੁੰਦਾ ਕੇਕ ਵਗੈਰਾ।
ਰੋਡ ਹੈ ਇਹ।
ਪੇਸਟਰੀਆਂ ਲੈ ਲਈਆਂ? ਮੈਂ ਨਹੀਂ ਖਾਣੀ, ਕੀ ਆ ਬਬਲੂ ਬਬਲੂ। ਇਹ ਹੁਣ ਕੀ ਰਹਿ ਗਿਆ? ਸਮੋਸੇ ਸਮੂਸੇ ਰਹਿ ਗਏ ਹਨਾ, ਉਹ ਲੈ ਲੈਂਦੇ ਆ।
ਸਮੋਸੇ।
ਆ ਟਰੱਕਾਂ ਵਾਲੇ ਵੀ ਇੱਧਰ ਨੂੰ ਜਾਣ ਲੱਗ ਪਏ ਹਨਾ ਹੁਣ। ਆ ਵੀ ਬੰਪਰ ਆਫਰ ਲੱਗੀ ਹੋਈ ਸੀਗੀ ਇੱਥੇ ਦੀਵਾਲੀ ਨੂੰ, ਹੁਣ ਦਾ ਪਤਾ ਨਹੀਂ। ਹੁਣ ਵੀ ਰੱਖਿਆ ਤਾਂ ਹੈ, ਸਮਾਨ ਹੀ ਨਹੀਂ ਬਾਹਰ। ਹਾਏ, ਮੰਦਿਰ ਕਿੰਨਾ ਸੋਹਣਾ। ਇੱਥੇ ਤਾਂ ਬੰਦਾ ਆਵੇ 50-60 ਲੱਖ ਲੈ ਕੇ, ਹਨਾ?
ਲੱਖ ਰੁਪਈਆ ਥੋੜਾ।
ਆਹੋ, ਤਾਂ ਲੱਖ ਚ ਸਮਾਨ ਆ ਜਾਣਾ।
ਮੰਮਾ, ਮੈਨੂੰ ਸ਼ੀਸ਼ਾ ਖੋਲ੍ਹਣਾ ਆਪੇ ਹੀ ਪੈਣਾ।
ਨਹੀਂ, ਮੈਂ ਖੋਲ ਦੇ। ਟੈਨਸ਼ਨ ਕਰ ਲੈਣੀ ਆ। ਬਸ ਇੰਨਾ ਕੁ ਬਹੁਤ ਆ। ਆਏ ਤਾਂ ਸੀਗੀ, ਆਪਾਂ ਉਧਰੋਂ ਜਾ ਰਹੇ ਆ ਆਪਾਂ।
ਰੇਲਵੇ ਫਾਟਕ ਹੈ, ਸਟੇਸ਼ਨ।
ਅੱਛਾ, ਸਟੇਸ਼ਨ ਨਹੀਂ, ਰੇਲਵੇ ਫਾਟਕ। ਜਾਂ ਦੂਈ ਰੁਕ ਜਾਂਦੀ ਆ।
ਰੇਲ ਗੱਡੀ ਆਂਦੀ ਜੇਜੋਂ ਤੇ।
ਇਹ ਉਹ ਚੀਜ਼ ਆ।
ਜਾਂਦੀ ਰਾਹੋਂ।
ਅੱਛਾ। ਅੱਜ ਲੱਗਦਾ ਤਾਂ ਹੈ ਬੱਦਲ ਜਿਹਾ ਹੋਊਗਾ, ਹੋਊਗਾ, ਪਰ ਪਤਾ ਨਹੀਂ। ਆ ਇੱਥੇ ਗੱਡੀਆਂ ਆ।
ਗੱਡੀ ਲੈਣੀ ਹੋਵੇ ਘਰੇ ਖੜੀ, ਕਦੇ ਡੀਲਰਾਂ ਵਪਾਰੀਆਂ ਤੇ ਗੱਡੀ ਨਾ ਲਓ। ਇਹ ਏਦਾਂ ਗੱਡੀ ਨੂੰ ਬਣਾਉਂਦੇ ਪਏ, ਪਤਾ ਨਹੀਂ ਲੱਗਦਾ ਵੀ ਗੱਡੀ ਐਕਸੀਡੈਂਟ ਹੈ ਜਾਂ ਕੋਈ ਹੈ। ਹੁਣ ਖਾ ਲਾਂ ਚਾਕਲੇਟ, ਹੁਣ ਸਵਾਦ ਲੱਗੇਗੀ। ਇੱਧਰੋਂ ਚੱਲੀਏ।
ਇੱਧਰੋਂ ਕਾਹਨੂੰ, ਉੱਧਰ ਦੀ ਚੱਲ ਤੂੰ। ਹਾਏ, ਤੇ ਮੇਰੇ ਨੱਕ 'ਚ ਕਿੰਨਾ ਕੁ ਠੂਸਿਆ ਆ। ਹਾਏ, ਆਹ ਕੰਬਲਾਂ ਦੀ ਸੇਲ ਲੱਗੀ, ਉਹ ਇੱਥੋਂ ਲੈ ਕੇ ਜਾਈਓ ਜੇ ਲੈ ਕੇ ਜਾਣਾ। ਅੰਮ੍ਰਿਤਸਰੀ ਕਲੋਥ ਹਾਊਸ, ਕੰਬਲਾਂ ਦਾ ਡਿਪੂ। ਇਹ ਤਾਂ ਅਸੀਂ ਉੱਪਰ ਉੱਪਰ ਆ ਜੇ ਗੜ੍ਹਸ਼ੰਕਰ ਘੁੰਮਾ ਵਿੱਚ ਜੇ ਜਾ ਕੇ ਨਾ, ਉੱਥੇ ਹੈਗੀ ਮਾਰਕੀਟਿੰਗ, ਉੱਥੇ ਕਾਫੀ ਵਧੀਆ ਸਮਾਨ ਮਿਲਦਾ ਆ, ਵਧੀਆ ਮਾਰਕੀਟ। ਐਨੀ ਠੰਡ 'ਚ ਗੰਨੇ ਦਾ ਰਸ ਵੇਚਦਾ। ਹਾਏ, ਤੇ ਮਿੱਠਾ ਆਵਾ ਹੋਣਾ ਹੀ ਪਾਏ ਆ, ਸਵਾਦ ਹੀ ਵਿਗੜ ਗਿਆ। ਮੈਨੂੰ ਬਹੁਤ ਕੰਮ ਆ, ਹੁਣ ਮੈਂ ਬਿਜ਼ੀ ਹੋਣ ਵਾਲੀ ਆ। ਹਾਏ, ਮੈਂ ਤਾਂ ਕੁੜੀਆਂ ਸੂਟ ਹੀ ਦੇਖੀ ਜਾਂਦੀ ਆ।
ਨਹੀਂ, ਜਿਹੜੀ ਤੈਂ ਅਲਮਾਰੀ ਭਰੀ ਉਹ?
ਉਹ ਵੀ ਘੱਟ ਆ।
70 75 ਭੈਣ ਚੋ ਸੂਟ ਹੋਣੇ ਤੇਰੇ ਕੋਲ।
70 75 ਸੂਟ ਆ।
ਹੈ ਨਹੀਂ, ਸਹੁੰ ਖਾ ਲੈ।
ਹੁਣ ਥੋੜਾ ਕੁ ਟੇਸਟ ਲੱਗਣ ਲੱਗਾ ਇਹਨੂੰ ਤਾਂ, ਮਿੱਠਾ ਹੀ ਬਹੁਤ ਆ ਇਹ ਚ ਪਾਇਆ। ਛੋਟੀ ਹੁੰਦੀ ਸੌਂਦੀ ਹੁੰਦੀ, ਸਾਡੇ ਘਰ ਦੇ ਕਹਿੰਦੇ ਹੁੰਦੇ, "ਘੋੜੇ ਦਾ ਮਾਸ ਆ, ਘੋੜੇ ਦਾ ਮਾਸ ਆ, ਨਾ ਖਾਇਆ ਕਰੋ।"
ਕੌਣ, ਕਿਹੜਾ ਅਨਪੜ੍ਹ ਤੈਨੂੰ ਕਹਿੰਦਾ ਘੋੜੇ ਦਾ ਮਾਸ ਹੈ?
ਮੈਂ ਤਾਈ।
ਤਾਈ ਤੇਰੀ।
ਐਮਐਲਏ ਮਲੇਲੇ ਰਹਿੰਦਾ ਜਿਹਨੇ ਮਿਲਣਾ ਹੋਵੇ। ਐਮਐਲਏ ਮਲੇਲੇ, ਐਮਐਲਏ, ਐਮਐਲਏ। ਆ ਪੈਟਰੋਲ ਪੰਪ ਆ, ਤੇਲ ਪਰ ਅਸੀਂ ਇੱਥੋਂ ਕਦੀ ਨਹੀਂ ਪਵਾਇਆ। ਆ ਲਿਆ ਜੀ ਮੈਂ ਮੋਗਲੂ।
ਲਓ ਜੀ, ਐਂਟਰ ਕਰ ਗਏ ਆਪਾਂ ਸੜੋਆ। ਆਹ ਸੜਕ ਪਹਿਲਾਂ ਬਣੀ ਨਹੀਂ ਸੀਗੀ, ਫਿਰ ਅਸੀਂ ਇੱਧਰੋਂ ਜਾਈਦਾ ਹੁੰਦਾ ਸੀ।
ਥੋੜੀ ਐਂਟਰ ਜਾਣੇ ਕੁੱਕੜ ਵੀ ਯਾਰ।
ਆਹ ਤਾਂ ਕੁਕੜ ਮਜਾਰਾ, ਮੈਂ ਤਾਂ ਸੜੋਏ ਵਾਲੀ ਸੜਕ ਆ, ਸੜੋਏ ਨੂੰ ਜਾਂਦੀ ਸੜਕ ਇਹ। ਸੱਚ ਪਿਆਜ਼ ਵੀ ਲੈਣੇ, ਭੂਆ ਕਹਿੰਦੀ ਪਿਆਜ਼ ਲੈ ਆਈ। ਕਣਕਾਂ ਲੋਕਾਂ ਦੀਆਂ ਨਿਕਲ ਆਈਆਂ। ਕਮਾਦੀ।
ਅੱਜ ਥੋੜੀ ਜਿਹੀ ਗਰਮੀ ਹੈ ਨਾ।
ਅੱਜ ਹੈਗੀ ਗਰਮੀ। ਐਦਾਂ ਦਾ ਆਟੋ ਲੈਣਾ ਹੁਣ। ਹੁਣ ਅਮਨ ਦੇ ਆਟੋ ਚੱਲਣੇ ਐਦਾਂ ਦੇ। ਉਹ ਕੰਟਕਲੇਰ ਚੱਲਦਾ ਪਿਆ। ਵੈਸ਼ਨੋ ਮਾਤਾ ਆਏ, ਜੈ ਮਾਤਾ ਰਾਣੀ ਦੀ। ਵੈਸ਼ਨੋ ਮਾਤਾ ਦੀਆਂ ਭੇਟਾਂ ਲਾਈਆਂ ਵਾ ਕਿਸੇ ਨੇ ਸਕਰੀਨ ਤੇ। ਇੱਥੇ ਵੀ ਕੱਪੜਾ ਵਧੀਆ ਆਉਣ ਲੱਗ ਪਿਆ ਹਨਾ ਸੜੋਏ ਚ। ਕਰਤੀ ਗੱਲਬਾਤ ਇਹਨਾਂ ਨੇ ਮਾੜੀ ਮੋਟੀ। ਆ ਪਹਿਲਾਂ ਬੈਂਕ ਹੁੰਦਾ ਸੀ, ਉਹਨੇ ਬੰਦ ਕਰਤਾ ਇਹ ਕਰਦਾ ਹੀ।
ਇਹ ਹੈ ਸਾਡਾ ਹੋਮ ਟਾਊਨ।
ਹਾਂ, ਇਹ ਸਾਨੂੰ ਨੇੜੇ ਪੈਂਦਾ ਦਿਆਲਾਂ ਵਾਲਿਆਂ ਨੂੰ। ਇੱਥੇ ਆਏ ਸੀਗੇ ਆਪਾਂ ਉਦਣ ਉੱਥੇ ਦਵਾਈ ਲੈਣ।
ਇੱਥੇ ਰਾਵਣ ਫੂਕਦੇ ਹੁੰਦੇ।
ਇੱਥੇ ਰਾਵਣ ਫੂਕਦੇ।
ਇੱਕ ਵਾਰੀ ਅਸੀਂ ਟਰਾਲੀਆਂ 'ਚ ਰਾਵਣ ਲੈ ਕੇ ਆਏ ਤੇ, ਪਰ ਇੱਥੇ ਸਾਡੇ ਦਾ ਮੁੰਡਾ ਮੁੱਕ ਗਿਆ ਤੇ ਇੱਕ।
ਆਹ ਮੈਂ ਨਹੀਂ ਰਾਵਣ ਉਹਨਾਂ ਦੇਖਣਾ।
ਮੁੰਡਾ ਕਾਡੂ ਕਾਡੂ ਹੁੰਦਾ ਦਾ, ਅਸੀਂ ਚੰਡੀਗੜ੍ਹ ਨੂੰ ਗਏ ਤੇ ਟਰਾਲੀਆਂ ਲੈ ਕੇ।
ਹਾਂ।
ਮੀਂਹ ਪੈਂਦੇ ਜੇ ਵਿਚਾਰਾ ਆਇਆ ਤਾਂ ਉਹ ਸਾਡੇ ਨਾਲ, ਉੱਥੇ ਉਧਰ ਕਿਸੇ ਹੋਰ ਦੀ ਟਰਾਲੀ 'ਚ ਤਾ ਮਤਲਬ।
ਹਾਂ।
ਉਹਦਾ ਪੈਰ ਤੇ ਲੱਗਿਆ, ਟਰੈਕਟਰ ਪਰ ਖੜਾ ਤਾ, ਪਰ ਕੀਤੀ ਹੋਈ ਸੀ ਉਹਨੇ।
ਹਾਂ।
ਉਹਦੇ ਉੱਪਰੋਂ ਲੰਘ ਗਈ ਟਰੈਕਟਰ ਟਰਾਲੀ।
ਤੇ ਹਾਏ, ਉਹ ਮੂਰਤੀ ਕਿੰਨੀ ਸੋਹਣੀ ਅਵਨੀਤ ਦੇ ਪਾਪਾ।
ਆਹ ਸਕੂਲ ਇਹਦੀ ਗੱਲ ਕਰਦੇ।
ਇਹਦੀ ਗੱਲ ਕਰਦੇ ਸੀਗੇ।
ਇਹ ਉਧਰ ਆਲੂ ਵਾਲਾ ਜਿਹੜਾ ਆਪਣੇ ਰੋਡ ਜਾਂਦਾ ਨਾ, ਉੱਥੇ ਚੱਲ ਗਏ ਸਕੂਲ। ਇਹ ਮਤਲਬ ਕਿਸੇ ਨੇ ਕਮੈਂਟ ਕੀਤਾ ਤਾਂ ਬੰਦ ਨਹੀਂ ਹੋਇਆ, ਇੱਥੇ ਸੜੋਏ ਤੋਂ ਕੀਤਾ ਤਾ।
ਆਹੋ।
ਭਾਜੀ, thank you ਤੁਹਾਡਾ।
ਸੜੋਏ ਤੇ ਸਾਡੇ ਮਤਲਬ ਕਿ ਸਬਸਕ੍ਰਾਈਬਰ ਆ, ਉਹਨਾਂ ਨੇ ਕੀਤਾ ਸੀਗਾ ਕਮੈਂਟ।
ਉਹਨਾਂ ਨੇ ਕੀਤਾ ਤਾ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਕਿ ਸਾਨੂੰ ਪਤਾ ਨਹੀਂ ਸੀ, ਅਸੀਂ ਕਹਿੰਦੇ ਸੀਗੇ ਕਿ ਬੰਦ ਹੋ ਗਿਆ ਨਾ ਇਹ ਸਕੂਲ।
ਨਾ ਬੰਦ, ਪਤਾ ਤਾਂ ਸੀਗਾ ਵੀ ਹੈਗਾ ਉਧਰ ਆਲੂਵਾਲ।
ਹਾਂ।
ਪਰ ਮਤਲਬ ਬੰਦੇ ਨੇ ਵਧੀਆ ਦੱਸ ਦਿੱਤਾ। ਦੱਸ ਨਹੀਂ ਹੋਇਆ, ਉਹ ਹੈਗਾ ਵਿੱਕੇ ਦਾ ਸਕੂਲ।
ਅੱਛਾ।
ਉਹਨੂੰ ਵਿੱਕੇ ਦਾ ਕਹਿੰਦੇ ਹੁੰਦੇ, ਵਿੱਕੇ ਦਾ ਹੁੰਦਾ ਤਾਂ ਕੋਹਲੀ ਦਾ ਹੁੰਦਾ ਤਾਂ। ਇੱਥੇ ਅਸੀਂ ਇਹ ਜੀਐਮ ਪੜ੍ਹੇ ਆ, ਉਹ ਸੁੰਗੜੇ ਵਾਲਿਆਂ ਦਾ ਹੁੰਦਾ ਤਾ, ਬਲਵੀਰ ਮਾਸਟਰ ਹੁੰਦਾ ਤਾ, ਠੂਠਾ ਕਹਿੰਦੇ ਹੁੰਦੇ ਤੇ ਉਹਨੂੰ। ਅਸੀਂ ਇੱਥੇ ਪੜ੍ਹੇ ਜੀਐਮ।
ਹੁਣ ਅਵਨੀਤ ਦਾ ਟੀਕਾ ਲਵਾਇਆ, ਹੁਣ ਇਹਨੂੰ ਆਰਾਮ ਆ। ਹਨਾ ਅਵਨੀਤ ਦੇ ਪਾਪਾ? ਨਹੀਂ ਤਾਂ ਮਿੰਟ ਕੁ ਮਗਰੋਂ ਖਾਂਸੀ ਮਿੰਟ।
ਰਾਤੀ ਮੈਨੂੰ ਪਤਾ ਮੈਂ ਪੱਟੀਆਂ ਕਿੱਦਾਂ ਲਾ ਲਾ ਕੇ ਬੁਖਾਰ ਤਾਰਿਆ। ਅਮਨ ਤਾਂ ਮੰਨਦੀ ਨਾ, ਕਹਿੰਦੀ ਨਹੀਂ ਪੱਟੀ ਨਾ ਕਹਿੰਦਾ, ਕਹਿੰਦੀ ਲਾਈ।
ਕਿਉਂਕਿ ਬੁਖਾਰ ਜ਼ਿਆਦਾ ਸੀ, ਇੱਕ ਇਹਨੇ ਸੌਕਸਾਂ ਪਾਈਆਂ ਸੀਗੀਆਂ, ਫਿਰ ਮੈਂ ਇਹਦੀਆਂ ਸੌਕਸਾਂ ਖੋਲ ਦਿੱਤੀਆਂ ਸੀ ਕਿ ਮੈਂ ਕਿਹਾ ਇਹਨੂੰ ਕਿਤੇ ਪਾਸਿਓਂ ਤਾਂ ਹਵਾ ਕ੍ਰੋਸ ਹੋਵੇ। ਤੇ ਇੱਕ ਰਜਾਈ ਲਈ ਉਹ ਸੀਗੀ, ਕੱਪੜੇ ਤਾਂ ਚਲੋ ਇੱਕ ਟੀ-ਸ਼ਰਟ ਹੀ ਪਾਈ ਹੋਈ ਸੀਗੀ ਇਹਨੇ, ਟੀ-ਸ਼ਰਟ ਨਹੀਂ, ਇੰਨਾ ਗਰਮ ਸੀਗੀ ਮਤਲਬ। ਫਿਰ ਅਵਨੀਤ ਦੇ ਪਾਪਾ ਨੇ ਪੱਟੀਆਂ ਰੱਖੀਆਂ, ਮੈਂ ਮਨਾ ਕਰਦੀ, ਮੈਂ ਕਿਹਾ ਵੀ ਰਹਿਣ ਦੇ ਹਨਾ, ਵੀ ਦਵਾਈ ਲੈ ਲੈਂਦੇ ਆ, ਕੀ ਪਤਾ ਹਨਾ। ਇੱਕ ਹਾਰਟ ਬੀਟ ਇਹਦੀ ਬਹੁਤ ਤੇਜ਼ ਸੀਗੀ, ਮਤਲਬ ਸਾਹ ਬਹੁਤ ਤੇਜ਼ ਲੈਂਦੀ ਸੀ, ਬਹੁਤ ਜ਼ਿਆਦਾ ਤੇਜ਼।
ਜਨਮ ਦਿਨ ਅਸੀਂ ਆਪੇ ਨਾਰਮਲ ਜਿਹਾ।
ਅਸੀਂ ਆਪੇ ਮਤਲਬ ਘਰ ਦੇ ਹੀ ਆ, ਆਪਣੇ ਨਾਰਮਲ ਜਿਹਾ ਹੀ ਮਨਾਉਣਾ ਆ। ਸੋ ਤਾਂ
ਅਸੀਂ ਕਿਸੇ ਨੂੰ ਦੱਸਿਆ ਵੀ ਹੈ ਨਹੀਂ।
ਇਹ ਵਿਚਾਰੀ ਕਹਿੰਦੀ ਹੈ ਤਾਂ ਉਦਾਂ ਬਿਮਾਰ ਆ, ਚਲੋ ਪਰ ਜੇ ਠੀਕ ਹੁੰਦੀ ਫੇਰ ਤਾਂ ਚਲੋ ਕਹਿਣਾ ਸੀ, ਅਸੀਂ ਮਨਾ ਲੈਣਾ ਸੀਗਾ ਫੇਰ ਤਾਂ ਵਧੀਆ। ਪਰ ਚਲੋ ਹੁਣ ਵੀ ਵਧੀਆ ਮਨਾਉਣਾ ਆ, ਪਰ ਇੰਨਾ ਮਤਲਬ ਕਿ ਨਹੀਂ, ਥੋੜਾ ਹੀ ਕਰਨਾ ਜਿੰਨਾ ਵੀ।
ਸੋ ਫੇਰ ਦਵਾਈਆਂ ਨੂੰ ਇੱਥੇ ਦੂਆ ਕਰਾਂਗੇ, ਲੈ ਲੈ ਕੇ ਜਾਵਾਂਗੇ, ਹਨਾ, ਕੋਈ ਫਾਇਦਾ ਨਹੀਂ ਹੈਗਾ। ਮੈਨੂੰ ਲੱਗਦਾ ਬੱਦਲ ਕਿ ਹੈਗਾ ਹੀ ਆ।
ਹੈਗਾ ਅਸਲ ਦੁਪਹਿਰੇ ਬੱਦਲ ਦੇ ਤਾਂ ਕਿੱਦਾਂ ਹੋ ਗਿਆ ਤਾ।
ਦੁਪਹਿਰੇ ਹੋ ਗਿਆ ਸੀਗਾ ਉਦੋਂ।
ਹਵਾ ਚੱਲ
ਪੈਣਾ ਚਾਹੀਦਾ ਮੀਂਹ, ਹਨਾ?
ਆਹੋ, ਸੁੱਕੀ ਠੰਡ ਹੈ ਪਰ।
ਸੁੱਕੀ ਠੰਡ ਆ, ਤਦੇ ਬਿਮਾਰ ਹੋ ਰਹੇ ਸਾਰੇ। ਬਾਬੂ ਵੀ ਤਦੇ ਬਿਮਾਰ ਹੋਈ, ਭੂਆ ਨੇ ਤਾਂ ਵਿਆਹ ਹੀ ਨਹੀਂ ਉਹਦੇ ਸਾਰੇ, ਇੱਕ ਵਿਆਹ ਖਾਧਾ ਉਹਨੇ, ਅਜੇ ਹੋਰ ਵਿਆਹ ਖਾਣਾ ਮੋਹਰੇ। ਤੇ ਸਮੋਸੇ ਕਿੱਥੋਂ ਲੈਣੇ ਹੁਣ?
ਖੁਰਦਾ ਦੇ ਲੈਣੇ।
ਨਾ, ਖੁਰਦੀ।
ਕੁਰਦੀ ਵਾਲੇ ਤਾਂ ਆਲੂ ਨਹੀਂ ਪਾਉਂਦੇ।
ਫਿਰ ਉੱਥੇ ਕੁਲਦੀਪ ਦੇ ਲੈ ਲੈਂਦੇ।
ਕਿਹੜਾ ਕੁਲਦੀਪ? ਓਹੋ, ਤੈਂ ਵੀ ਨਹੀਂ ਗੱਡੀ ਰੋਕੀ, ਮੈਂ ਵੀ ਆਪਣਾ ਮੋਗਲੂ ਮੋਗਲੂ ਪੀਣ ਚ ਮਸਤ ਸੀਗੀ, ਮੇਰੇ ਵੀ ਨਹੀਂ ਦਿਮਾਗ 'ਚ ਹੀ ਨਹੀਂ ਰਿਹਾ ਉਹ। ਆ ਲੋ ਜੀ, ਪੈਲੀ ਪਹੁੰਚ ਗਏ ਅਸੀਂ। ਆਹ ਉੱਥੇ ਕਹਿੰਦਾ ਮੈਂ ਵੀਡੀਓ ਬਣਾਉਣੀ ਆ ਆਪਣੀ, ਮਤਲਬ ਰੀਲ ਬਣਾਉਣੀ ਇੰਸਟਾ ਤੇ, ਉਹ ਵੀ ਕੰਮ ਜ਼ਰੂਰੀ ਆ, ਉਹ ਵੀ ਕਰ ਲਈਏ। ਇੱਥੇ ਬਿਲਕੁਲ ਵੀ ਰੇਂਜ ਨਹੀਂ ਹੈਗੀ। ਆਹ ਪਤਾ ਨਹੀਂ ਕਾਹਤੇ ਨਹੀਂ ਹੈਗੀ ਆ, ਸਮਝ ਨਹੀਂ ਆਉਂਦੀ।
ਏਅਰਟੈਲ ਵਾਲੇ ਪਤਾ ਨਹੀਂ ਕਿੱਦਾਂ ਰਹਿੰਦੇ ਹੋਊਗੇ ਇੱਥੇ ਜੀ।
ਹੈ ਹੀ ਨਹੀਂ।
ਏਅਰਟੈਲ ਦੀ ਰੇਂਜ ਆ, ਸਿਮ ਹੈ।
ਆਹ ਰਾਮਝਾੜੀ ਮੰਦਿਰ, ਵਾਹਿਗੁਰੂ ਸਤਨਾਮ। ਮਿਲਦੇ ਆ ਜੀ ਬਾਕੀ ਤੁਹਾਨੂੰ ਘਰੇ ਜਾ ਕੇ, ਘਰੇ ਜਾ ਕਰਦੇ ਆ ਛੋਟਾ ਮੋਟਾ ਸੈਲੀਬ੍ਰੇਟ। ਲਓ ਜੀ, ਘੁੰਮਦੇ ਘੁਮਾਉਂਦੇ ਆ ਗਏ ਅਸੀਂ ਮਜਾਰੀ। ਸਮੋਸੇ ਸਾਨੂੰ ਮਿਲੇ ਹੀ ਨਹੀਂ, ਜਿੱਥੋਂ ਸਮੋਸੇ ਲੈਣੇ ਸੀਗੇ ਉਹ ਕਹਿੰਦੇ ਖਤਮ ਹੋ ਗਏ, ਉਹ ਵਿਕ ਗਏ ਸਾਰੇ। ਸੋ ਹੁਣ ਅਸੀਂ ਚੱਲੇ ਮਜਾਰੀ ਨੂੰ ਘੁੰਮਦੇ ਘੁਮਾਉਂਦੇ, ਫਿਰ ਹੁਣ ਲੈਣੇ ਤਾਂ ਹੈਗੇ ਹੀ ਆ। ਤੇ ਅਸੀਂ ਕਿਹਾ ਚਲੋ ਮਜਾਰੀ ਨੂੰ ਚੱਲਦੇ, ਮਜਾਰੀ ਤੇ ਲੈ ਲੈਂਦੇ ਆ। ਆ ਮਜਾਰੀ ਨੂੰ ਜਾਂਦੇ ਪਏ ਆ, ਨਹੀਂ ਤਾਂ ਸਿੱਧੇ ਘਰ ਨੂੰ ਚੱਲ ਜਾਣਾ ਸੀਗਾ ਉੱਥੋਂ ਲੈ ਕੇ। ਅੱਜ ਮੈਂ ਡਰਾਈਵਿੰਗ ਕੀਤੀ ਗੱਡੀ, ਅੱਜ ਮੈਂ ਡਰਾਈਵਿੰਗ ਕੀਤੀ।
ਕਿੱਦਾਂ ਲੱਗਿਆ ਤੈਨੂੰ?
ਬੜਾ ਮਜ਼ਾ ਆਇਆ ਮੈਨੂੰ ਤਾਂ, ਬੜਾ ਵਧੀਆ ਲੱਗਦਾ ਵੀ ਗੱਡੀ ਚਲਾ ਕੇ ਤਾਂ। ਮੈਨੂੰ ਇਹ ਸੀਗਾ, ਮੈਂ ਕਿਹਾ ਚਲੋ ਉੱਥੇ ਰੀਲ ਬਣ ਜੂਗੀ। ਮੈਂ ਹੁਣ ਨਿਗਾਹ ਰੱਖਿਆ ਕਰਨੀ, ਦੇਖੀ। ਲੈ ਲੈ ਅਵਨੀਤ ਪਾਪਾ, ਸ਼ੀਸ਼ੇ ਚੜਾ ਦੇ, ਕੁੜੀ ਨੂੰ ਠੰਡ ਲੱਗਦੀ ਆ। ਮੇਰਾ ਵੀ ਚੜਾ ਦੇ।
ਦੇਖੋ ਜੀ ਕਿਆ ਬਣਦਾ। ਉਹ ਦੇਖੋ ਬਰਥਡੇ ਗਰਲ। ਟੀਕਾ ਲੱਗਿਆ ਜੀ ਇਹਦੇ।
ਇੱਥੇ ਆਓ।
ਬਹੁਤ ਦਿਨ ਹੋਇਆ ਤੂੰ ਯਾਰ।
ਆਹ ਉਹ ਛੋਟਾ ਜਿਹਾ ਕਾਹਨੂੰ ਲਾਉਣਾ, ਵੱਡਾ ਹੈਗਾ ਤਾਂ ਹੈ।
ਲਾ ਦੇ, ਹੱਥ ਕੱਟ ਦੇ।
ਉਹ ਇੱਧਰ ਨੂੰ ਆ ਉਰੇ। ਏ।
ਕੈਂਡਲ ਉੱਪਰ ਲਾ ਦਵਾਂ ਹੁਣ?
ਲਾ ਦੇ, ਲਾ ਦੇ, ਲਾ ਦੇ।
ਬਹੁਤੀਆਂ ਨਹੀਂ ਲਾਉਣੀਆਂ।
ਆਪਣੇ ਆਪ ਹੀ ਖਿੱਚ ਹੋ ਜਾਂਦੀ ਆ। ਅੱਛਾ। ਇਹ ਜਾਦੂ ਦਾ ਫੋਨ ਆ ਮੈਨੂੰ ਲੱਗਦਾ।
ਚਲਾਣਾ ਨਾ, ਤਾਂ ਕਰਕੇ ਜਾਦੂ ਗਏ। ਉਹ ਮੰਨੂ ਦਾ ਨੰਬਰ ਲੈ ਕੇ ਦੇਈਂ ਮੈਨੂੰ, ਅੱਛਾ।
ਕਿਹੜੇ ਮੰਨੂ?
ਮੈਂ ਫੂਕ ਮਾਰਨੀ ਆ ਜਾਂ ਜਾਦੂ ਦੀ।
ਚੱਕ ਕੈਂਡਲ।
ਤੁਸੀਂ ਕੈਂਡਲ, ਹਾਂਜੀ।
ਚਲੋ, ਫੂਕ ਮਾਰੋ।
ਨਾ।
Happy birthday to
ਪਤਾ ਵੀ ਨਹੀਂ ਲੱਗਿਆ, ਕੱਟ ਤਾਂ ਦੇ ਉਹਨੂੰ।
ਉਹ ਬਾਬੂ, ਉਹ ਫੜ ਕਰ।
ਕੱਟ ਦੇ, ਕੱਟ ਦੇ।
ਕਿੰਨਾ ਸਾਲ ਦੀ ਹੋ ਗਈ?
7ਵਾਂ ਸਾਲ ਲੱਗ ਪਿਆ, 6 ਸਾਲ।
ਹੈਂ?
7 ਦੀ।
7 ਦੀ?
ਦੋ ਦੋ, ਰਾਈਟ ਹੈਂਡ।
ਫੂਕੇ ਬੜੀ ਛੇਤੀ ਮਾਰੀ।
ਮਾਰ ਜ਼ੋਰ ਕੇ ਦੂਏ ਚ ਕਰ ਦੇਣਾ, ਉੱਦਾਂ ਬਥੇਰੀ ਟੱਪਦੀ।
ਮਾਰ ਜ਼ੋਰ ਨਾਲ।
Happy birthday to you, happy birthday to you, happy birthday.
ਹੱਸ ਤਾਂ ਸਹੀ, ਤੂੰ ਗੁੱਸੇ 'ਚ ਕਰਦੀ।
ਹੱਸ ਤਾਂ ਸਹੀ।
ਇਹ ਬਾਬੂ। ਮੈਂ ਖਿੱਚ ਰਹੀ ਹਾਂ।
Happy, happy birthday to
ਉਹਦੇ ਸਾਹਮਣੇ ਹੱਥਾਂ ਨਾਲ ਲਾ ਦੇ, ਪਾ ਦੇ ਚੱਕ ਕੇ ਮੂੰਹ 'ਚ।
ਚੱਲ। ਤੂੰ ਮੰਮੀ ਚੱਕ ਕੇ ਮੂੰਹ 'ਚ ਪਾ ਦੇ ਇੰਨੀ ਕੁ।
ਤੂੰ ਵੀ ਮੰਮੀ ਦੇ ਮੂੰਹ 'ਚ ਪਾ ਦੇ। ਬਾਕੀ ਇਹਨਾਂ ਨਾਲ ਚਾਚੂ ਨਾਲ ਕਰਾ ਲੈ।
ਚੱਲ।
ਆ ਸਾਹਮਣੇ ਹੁਣ ਵੀਡੀਓ ਬਣਾ ਲਾ ਤੂੰ, ਆ ਜਾ। Happy birthday to you, happy birthday to happy, happy.
ਕੱਟ ਕੇ ਹੁਣ ਪਾ ਮੂੰਹ 'ਚ।
ਆ ਚੱਕ ਕੇ ਖਾ ਲਾ, ਕੋਈ ਗੱਲ ਨਹੀਂ। ਏਦਾਂ ਹੀ ਹੁੰਦੀ ਕੇਕ।
ਏਦਾਂ ਕਰਦੇ ਹੁੰਦੇ ਆ।
ਲੈ ਫੜ।
ਦੂਆ ਪਾ ਦੇ।
ਚੱਲ ਅਵਨੀਤ ਪਾਪਾ, ਤੇਰੀ ਵਾਰੀ।
ਕੈਂਚੀ ਦੂਈ ਨੂੰ ਕੱਟਣਾ ਪਾ ਦੇ। ਵੱਢ ਲੈ।
ਚੱਲ ਕੋਈ ਨਹੀਂ, ਮੈਂ ਤਾਂ ਇੰਨਾ ਕੁ ਪਾ ਲੈਣਾ ਵਿਚਾਰੀ।
ਐਂਦੀ ਹੈਗਾ, ਮੂੰਹ ਤੇ ਭਾਗ ਖੁੱਲ ਗਿਆ ਕੇਕ ਮਿਲਦਾ।
ਲਾ ਮੂੰਹ।
ਆ ਇਹਦਾ ਭੂਆ।
ਚੱਲ।
ਹੁਣ ਉਹਨੇ ਪਾ ਕੇ ਦੇ ਦੇ।
ਉਹ ਸੀਗੀਆਂ ਜੀ ਪੇਸਟਰੀਆਂ, ਆਹ ਸੀ ਕੇਕ, ਆਹ ਹੈਗਾ ਸਮੋਸੇ, ਬਾਕੀ ਕੋਲਡ ਡਰਿੰਕ।
ਅਬੂ ਦਾ ਜੀ ਬਰਥਡੇ ਮਨਾਉਣੀ।
ਆ ਬਾਬੂ ਦਾ ਬਰਥਡੇ।
ਸਾਡਾ ਬਰਥਡੇ ਕਿਸ
ਤੇਰਾ ਖਾ ਸੀਗਾ? ਆ ਤੇਰਾ ਤਾਂ ਪ੍ਰਦੀਪ ਦਾ ਫੋਕਾ ਨਿਕਲ।
ਅੱਛਾ।
ਐ ਦੇਖ ਅਬੂ। ਲੈ।
ਲੋ ਜੀ, ਸੈਲੀਬ੍ਰੇਟ ਕਰ ਲਿਆ ਤੇ ਬਹੁਤ ਵਧੀਆ ਰਿਹਾ, ਜਿੰਨਾ ਕੁ ਵੀ ਸੀ ਛੋਟਾ ਮੋਟਾ, ਬਹੁਤ ਵਧੀਆ ਰਿਹਾ। ਤੇ ਹੁਣ ਮੈਂ ਰੀਲਾਂ ਬਣਾ ਕੇ ਹਟੀ, ਥੋੜ੍ਹੀਆਂ ਕੁ ਉੱਥੇ ਬਣਾ ਲਈਆਂ, ਥੋੜ੍ਹੀਆਂ ਕੁ ਇੱਥੇ ਬਣਾ ਲਈਆਂ ਘਰੇ ਆ ਕੇ। ਉੱਥੇ ਤਾਂ ਇੱਕ ਅੱਧੀ ਬਣਾਈ, ਬਾਕੀ ਮੈਂ ਘਰੇ ਆ ਕੇ ਬਣਾ ਲਈ। ਤੇ ਬਸ ਹੁਣ ਰੋਟੀ ਪਾਣੀ ਨਹੀਂ ਅਸੀਂ ਖਾਣਾ, ਅਸੀਂ ਖਾ ਲਏ ਸਮੋਸੇ ਸਮੂਸੇ ਖਾ ਖੂ ਕੇ ਅਸੀਂ ਕੇਕ ਕੂਕ ਖਾ। ਅੱਜ ਦਾ ਵਲੋਗ ਇੱਥੇ ਤੱਕ ਸੀ। ਅੱਜ ਵਧੀਆ ਲੱਗੇ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਮਿਲਦੇ ਹਾਂ ਜੀ ਕੱਲ੍ਹ ਦੀ ਵੀਡੀਓ ਦੇ ਵਿੱਚ ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ। ਬਾਏ ਜੀ।